ਪੰਜਾਹ ਲੱਖ ਰੁਪਈਆ ਇਨਾਮ ਰੱਖਿਆ ਜੇ ਕੋਈ ਬੰਦਾ ਇਸ ਚੀਜ਼ ਨੂੰ ਸਪੋਰਟ ਕਰਦਾ, ਇਸ ਦੱਸਦਾ ਆ ਤੇ ਉਹਦੇ ਨਾਲ ਇਹ ਬੰਦੇ ਫੜੇ ਜਾਂਦੇ ਆ।
ਜੀ ਹਾਂ, ਲੁਧਿਆਣਾ ਦੇ ਡੀਆਈਜੀ ਐਸ ਕੇ ਕਾਲੀਆ ਦੇ ਮੂੰਹੋਂ ਇਹ ਬਿਆਨ ਹੈਰਾਨ ਕਰਨ ਵਾਲਾ ਹੈ। ਪੰਜਾਬ ਪੁਲਿਸ ਨੇ ਪਿਛਲੇ ਸ਼ਨੀਵਾਰ ਖੰਨਾ ਦੇ ਜਗੇੜਾ ਪਿੰਡ 'ਚ ਕਤਲ ਕੀਤੇ ਗਏ ਦੋ ਡੇਰਾ ਪ੍ਰੇਮੀਆਂ ਦੇ ਕਾਤਲਾਂ ਨੂੰ ਫੜਨ ਲਈ ਹੁਣ ਤੱਕ ਦਾ ਵੱਡਾ ਇਨਾਮ ਰੱਖਿਆ ਹੈ। ਮੁਲਜ਼ਮਾਂ ਦੀ ਸੂਹ ਦੇਣ ਵਾਲਿਆਂ ਨੂੰ ਪੰਜਾਹ ਲੱਖ ਰੁਪਏ ਅਤੇ ਪੰਜਾਬ ਪੁਲਿਸ 'ਚ ਸਬ ਇੰਸਪੈਕਟਰ ਦੀ ਨੌਕਰੀ ਅਤੇ ਨਾਲ ਹੀ ਸੂਚਨਾ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ। ਇੱਕ ਵਾਰ ਫੇਰ ਸੁਣੋ ਡੀਆਈਜੀ ਸਾਹਿਬ ਦਾ ਇਹ ਵੱਡਾ ਬਿਆਨ।
ਪੰਜਾਹ ਲੱਖ ਰੁਪਈਆ ਇਨਾਮ ਰੱਖਿਆ ਜੇ ਕੋਈ ਬੰਦਾ ਇਸ ਚੀਜ਼ ਨੂੰ ਸਪੋਰਟ ਕਰਦਾ, ਇਸ ਦੱਸਦਾ ਆ ਤੇ ਉਹਦੇ ਨਾਲ ਇਹ ਬੰਦੇ ਫੜੇ ਜਾਂਦੇ ਆ। ਨਾਲ ਦੇ ਨਾਲ ਇਹ ਵੀ ਹੈਗਾ ਕਿ ਜੇ ਉਹ ਦੱਸਣਗੇ, ਉਹ ਹੋ ਜਾਊਗਾ ਸਾਨੂੰ, ਤੇ ਉਹਦੇ ਵਿੱਚ ਇੱਕ ਸਰਵਿਸ ਵੀ ਦੇਵਾਂਗੇ ਅਸੀਂ। ਸਬ ਇੰਸਪੈਕਟਰ ਸਾਡੇ ਪੁਲਿਸ ਦੇ ਵਿੱਚ ਭਰਤੀ ਹੁੰਦੇ ਆ, ਇੱਕ ਉਹਨਾਂ ਸਬ ਇੰਸਪੈਕਟਰ ਵੀ ਭਰਤੀ ਕੀਤਾ ਜਾਊਗਾ।
ਪੁਲਿਸ ਦੀ ਬੇਬਸੀ ਦਾ ਨਤੀਜਾ ਹੀ ਹੈ ਇਨਾਮ ਅਤੇ ਨੌਕਰੀ, ਕਿਉਂਕਿ ਇਸੇ ਹਫ਼ਤੇ ਬੁੱਧਵਾਰ ਨੂੰ ਧਰਨਾ ਦੇ ਰਹੇ ਡੇਰਾ ਪ੍ਰੇਮੀਆਂ ਨੂੰ ਸ਼ਾਂਤ ਕਰਾਉਣ ਅਤੇ ਮ੍ਰਿਤਕਾਂ ਦਾ ਸੰਸਕਾਰ ਕਰਾਉਣ ਲਈ ਪੁਲਿਸ ਨੇ ਇੱਕ ਤਰਕੀਬ ਘੜੀ। ਮਾਮਲੇ ਦੀ ਜਾਂਚ ਲਈ ਐਸਆਈਟੀ ਬਣਾਈ ਗਈ। ਪ੍ਰਦਰਸ਼ਨਕਾਰੀਆਂ ਨੂੰ ਭਰੋਸਾ ਦਿੱਤਾ ਗਿਆ ਕਿ ਪੰਜ ਦਿਨਾਂ ਅੰਦਰ ਮੁਲਜ਼ਮਾਂ ਨੂੰ ਫੜ ਲਿਆ ਜਾਵੇਗਾ। ਪੁਲਿਸ ਦੇ ਆਲਾ ਅਫਸਰਾਂ ਦੇ ਭਰੋਸੇ ਤੋਂ ਬਾਅਦ ਡੇਰਾ ਸੱਚਾ ਸੌਦਾ ਦੇ ਸਮਰਥਕਾਂ ਨੇ ਮ੍ਰਿਤਕਾਂ ਦਾ ਸੰਸਕਾਰ ਕਰ ਦਿੱਤਾ। ਪਰ ਡੈਡਲਾਈਨ ਦੇ ਦੋ ਦਿਨ ਬੀਤ ਜਾਣ ਮਗਰੋਂ ਪੁਲਿਸ ਦੇ ਪੰਜਾਹ ਲੱਖ ਦੇ ਇਨਾਮ ਅਤੇ ਨੌਕਰੀ ਦੇ ਐਲਾਨ ਤੋਂ ਇੱਕ ਗੱਲ ਸਾਫ਼ ਹੈ ਕਿ ਪੁਲਿਸ ਦੇ ਹੱਥ ਹੁਣ ਵੀ ਕੋਈ ਠੋਸ ਸਬੂਤ ਨਹੀਂ ਲੱਗਿਆ। ਇਸ ਗੱਲ ਦਾ ਅੰਦਾਜ਼ਾ ਤੁਸੀਂ ਡੀਆਈਜੀ ਕਾਲੀਆ ਦੇ ਇਹਨਾਂ ਬਿਆਨਾਂ ਨੂੰ ਸੁਣ ਕੇ ਲਗਾਓ।
ਲੱਗੇ ਹੋਏ ਆ, ਕਰ ਰਹੇ ਹਾਂ ਅਸੀਂ। ਜਿਹੜੀਆਂ ਕੱਢੀਆਂ ਦੀਆਂ ਜਿੰਨੀਆਂ ਵੀ ਸੀਗੀਆਂ ਨਾ, ਉਹ ਫੁਟੇਜਸ ਆਈਆਂ ਹੈਗੀਆਂ। ਅਸੀਂ ਤਾਂ ਉਹ ਚੀਜ਼ ਦੇਖ ਰਹੇ ਨਾ ਜੋ ਉਹਨਾਂ ਨੇ ਵੈਪਨ ਯੂਜ਼ ਕੀਤੇ ਆ। ਨਹੀਂ, ਉਹ ਨਹੀਂ, ਅਸੀਂ ਤਾਂ ਆਪਣੇ ਨਾਲ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਤਾਂ ਰਾਤ ਦਿਨ ਇਹੀ ਕੰਮ ਕਰਨ ਰਹੇ ਹਾਂ। ਨਹੀਂ, ਅਸੀਂ ਕਰ ਰਹੇ, ਲੱਗੇ ਹੋਏ ਹਾਂ, ਨਹੀਂ ਲੱਗੇ ਹੋਏ ਹਾਂ, ਉਹ ਚੱਲ ਰਿਹਾ ਸਾਡਾ। ਉਹ ਜੋ ਜੋ ਸਾਨੂੰ ਆਊਗਾ ਅਸੀਂ ਕਾਰਵਾਈ ਕਰਾਂਗੇ। ਅਸੀਂ ਉਹ 'ਚੋਂ ਗਾਂਹ ਹੁਣ ਇਨਵੈਸਟੀਗੇਟ ਕਰ ਰਹੇ ਹਾਂ ਸਾਰਾ ਕੁਛ ਉਹਦੇ। ਨਹੀਂ, ਕਲੂ ਇਹੋ ਹੀ ਹੈ, ਇਹ ਕਲੂ ਹੀ ਹੈਗੇ ਸਾਡੇ। ਪਬਲਿਕ ਦੀ ਸਪੋਰਟ ਵੀ ਚਾਹੁੰਦੇ ਆ ਇਹਦੇ ਵਿੱਚ ਹੋਵੇ, ਕਿਉਂਕਿ ਉਹਨਾਂ ਦੇ ਵੀ ਸੀਸੀਟੀਵੀ ਵਗੈਰਾ ਲੱਗੇ ਹੁੰਦੇ ਆ। ਮੈਂ ਇਹ ਸਮਝਦਾ ਹੁੰਦਾ ਕਿ ਪਬਲਿਕ ਹੀ ਅਸਲ ਪੁਲਿਸ ਆ। ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਚੁਤਾਲੀ ਜ਼ੀਰੋ ਇੱਕ। ਸ਼ਨਾਖਤ ਹੋਈ ਹੁੰਦੀ ਫਿਰ ਆਪਾਂ ਨੂੰ ਲੋੜ ਹੀ ਨਹੀਂ ਸੀ ਬਹਿਣ ਦੀ।
ਪੁਲਿਸ ਦੀ ਜਾਂਚ ਕਿੱਥੇ ਪਹੁੰਚੀ, ਡੀਆਈਜੀ ਸਾਹਿਬ ਦੇ ਬਿਆਨ ਤੋਂ ਤੁਸੀਂ ਅੰਦਾਜ਼ਾ ਲਗਾ ਹੀ ਲਿਆ ਹੋਣਾ। ਇਸ ਤੋਂ ਬਾਅਦ ਤੁਸੀਂ ਉਹਨਾਂ ਦਾ ਇੱਕ ਹੋਰ ਬਿਆਨ ਸੁਣੋ, ਜਿਸ 'ਚ ਉਹਨਾਂ ਨੂੰ ਮੁਲਜ਼ਮ ਫੜੇ ਜਾਣ ਦਾ ਤਾਂ ਪਤਾ ਨਹੀਂ, ਪਰ ਇਹ ਲੱਗਦਾ ਹੈ ਕਿ ਪੰਜਾਬ 'ਚ ਅਜਿਹੀਆਂ ਘਟਨਾਵਾਂ ਵਿਦੇਸ਼ੀ ਤਾਕਤਾਂ ਅੰਜਾਮ ਦੇ ਰਹੀਆਂ ਨੇ।
ਉਹ ਹੈ ਜਿਹੜੀਆਂ ਫੋਰਨ ਪਾਵਰਸ ਹੈਗੀਆਂ ਆ, ਉਹਨਾਂ ਦਾ ਕੋਸ਼ਿਸ਼ ਹੈ ਵੀ ਕੋਈ ਨਾ ਕੋਈ ਇੱਦਾਂ ਦਾ ਕੰਮ ਕੀਤਾ ਜਾਵੇ ਤਾਂ ਕਿ ਜਿਹੜੀ ਇੱਥੇ ਹੁਣ ਬਣੀ ਹੋਈ ਆ ਸਾਡੇ ਇੱਥੇ ਸ਼ਾਂਤੀ ਬਣੀ ਹੋਈ ਆ, ਉਹਨੂੰ ਕੀਤਾ ਜਾਵੇ ਖਰਾਬ।
ਡੇਰਾ ਪ੍ਰੇਮੀਆਂ ਦਾ ਕਤਲ ਕੇਸ ਹੀ ਇਕੱਲਾ ਕੇਸ ਨਹੀਂ ਹੈ ਜਿਸ 'ਚ ਪੁਲਿਸ ਦੇ ਹੱਥ ਖਾਲੀ ਹੋਣ। ਪੰਜਾਬ ਪੁਲਿਸ ਨਾਮਧਾਰੀ ਸੰਪਰਦਾ ਦੀ ਮਾਤਾ ਚੰਦ ਕੌਰ, ਆਰਐਸਐਸ ਲੀਡਰ ਜਗਦੀਸ਼ ਗਗਨੇਜਾ ਅਤੇ ਚੋਣਾਂ ਤੋਂ ਐਨ ਪਹਿਲਾਂ ਮੌੜ ਮੰਡੀ 'ਚ ਬਲਾਸਟ ਹੋਇਆ, ਨੌ ਲੋਕ ਮਾਰੇ ਗਏ ਸਨ। ਇਹਨਾਂ ਸਾਰੇ ਹਾਈ ਪ੍ਰੋਫਾਈਲ ਮਾਮਲਿਆਂ 'ਚ ਵੀ ਪੰਜਾਬ ਪੁਲਿਸ ਹਨੇਰੇ 'ਚ ਤੀਰ ਮਾਰ ਰਹੀ ਹੈ।